ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਵਧੀਆ ਵਧੀਆ ਕੰਬਾਈਨਾਂ, ਟਰੈਕਟਰ ਤੇ ਤੂੜੀ ਵਾਲੀ ਕੰਬਾਈਨ ਲੈ ਕੇ ਹਾਜ਼ਰ ਹੋਏ ਹਾਂ। ਮੇਰਾ ਵੀਰ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਜੀ ਗਰੁੱਪਾਂ ਦੇ, WhatsApp ਗਰੁੱਪਾਂ 'ਚ, ਤੇ Facebook ਤੇ ਦੇਖਦੇ ਹੋ ਤਾਂ Facebook ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਾਕੀ ਅਧੂਰੀ ਜਾਣਕਾਰੀ ਨਾ ਰੱਖਿਆ ਕਰੋ ਜੀ। ਜਦੋਂ ਵੀ ਸਾਨੂੰ ਕਿਸੇ ਵੀ ਵਹੀਕਲ ਦੀ ਤੁਸੀਂ ਐਡ ਲਵਾਉਣ ਵਾਸਤੇ ਫੋਟੋ ਭੇਜਦੇ ਹੋ ਤਾਂ ਉਸ ਦਾ ਮਾਡਲ ਨੰਬਰ ਅਤੇ ਉਸ ਦੀ ਪੂਰੀ ਡਿਟੇਲ, ਉਸ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਅਸੀਂ ਉਵੇਂ ਜਾਣਕਾਰੀ ਅੱਗੇ ਪਹੁੰਚਾ ਸਕੀਏ। ਜੇਕਰ ਅਧੂਰੀ ਜਾਣਕਾਰੀ ਹੋਊਗੀ ਤਾਂ ਹੋ ਸਕਦਾ ਹੈ ਤੁਹਾਨੂੰ ਕਾਲਾਂ ਘੱਟ ਆਉਣ। ਇਸ ਕਰਕੇ ਮੇਰਾ ਵੀਰ, ਜਾਣਕਾਰੀ ਪੂਰੀ ਭੇਜਿਆ ਕਰੋ। ਦੂਸਰਾ, ਜੇਕਰ ਤੁਸੀਂ ਕਿਸੇ ਵੀ ਆਪਣੇ ਵਹੀਕਲ ਦੀ ਐਡ ਲਵਾਉਣਾ ਚਾਹੁੰਦੇ ਹੋ ਸਾਡੇ ਚੈਨਲ 'ਤੇ, ਸਾਡੇ Facebook ਪੇਜ 'ਤੇ, Instagram page 'ਤੇ, ਤਾਂ ਬਿਲਕੁਲ ਫ੍ਰੀ ਲਾਈ ਜਾਊਗੀ। ਤੁਸੀਂ ਆਪਣੇ ਵਹੀਕਲ ਦੀਆਂ ਸਾਨੂੰ ਫੋਟੋਆਂ, ਉਹਨਾਂ ਦੀਆਂ ਉਸ ਬਾਰੇ ਜਾਣਕਾਰੀ, ਇੰਜਣ ਬਾਰੇ ਜਾਣਕਾਰੀ ਭੇਜ ਸਕਦੇ ਹੋ ਅਤੇ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੀ ਐਡ ਜਿਹੜੀ ਆ ਜ਼ਰੂਰ ਲਾਵਾਂਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਕੋਲ ਆਇਆ ਜੀ ਸਵਰਾਜ ਟਰੈਕਟਰ 855, 2000 ਮਾਡਲ। ਇਹ ਜਿਹੜਾ ਟਰੈਕਟਰ ਹੈ ਜੀ, ਇੰਜਣ ਤੇ ਗੇਅਰ ਤੇ ਲਿਫਟ ਦਾ ਬਿਲਕੁਲ ਓਕੇ ਟਰੈਕਟਰ ਹੈ ਜੀ। ਬਾਕੀ ਟਾਇਰਾਂ ਦੀ ਕੰਡੀਸ਼ਨ ਜਿਹੜੀ ਆ ਤੁਸੀਂ ਫੋਟੋ 'ਚ ਦੇਖ ਸਕਦੇ ਹੋ। ਦਿੱਤੀ ਹੋਈ ਜਾਣਕਾਰੀ ਮੁਤਾਬਕ ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 2,25,000 ਰੁਪਈਆ ਕੀਤੀ ਗਈ ਹੈ ਜੀ। ਸਵਰਾਜ ਟਰੈਕਟਰ ਹੈ ਜੀ 855, 2000 ਮਾਡਲ ਇਹ ਟਰੈਕਟਰ ਹੈਗਾ ਜੀ। ਉਸ ਤੋਂ ਬਾਅਦ ਇਹਨਾਂ ਕੋਲੇ ਹੀ ਇੱਕ 2016 ਮਾਡਲ ਸਟੈਂਡਰਡ ਕੰਬਾਈਨ ਖੜੀ ਹੈ ਜੀ। ਸਟੈਂਡਰਡ ਤੂੜੀ ਆਪਣੇ ਟਰੈਕਟਰ ਵਾਲੀ ਇਹ ਕੰਬਾਈਨ ਹੈ ਜੀ। ਟਰੈਕਟਰ ਵਾਲੀ ਕੰਬਾਈਨ ਦੀ ਕੰਡੀਸ਼ਨ ਤੁਸੀਂ ਜਿਹੜੀ ਆ ਦੇਖ ਸਕਦੇ ਹੋ ਫੋਟੋਆਂ ਦੇ ਵਿੱਚ, ਤੇ ਇਸ ਦੀ ਡਿਮਾਂਡ 3,25,000 ਰੁਪਈਆ ਕੀਤੀ ਗਈ ਹੈ ਜੀ। ਬਾਕੀ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਤੇ ਟਰੈਕਟਰ ਖਰੀਦ ਸਕਦੇ ਹੋ, ਜ਼ਿਆਦਾ ਜਾਣਕਾਰੀ ਵੀ ਉਹਨਾਂ ਤੋਂ ਲੈ ਸਕਦੇ ਹੋ। ਦੋਸਤੋ, ਅੱਗੇ ਆਪਣੇ ਕੋਲੇ ਕੰਬਾਈਨ ਆਈ ਆ ਜੀ Gurdial, 2012 ਮਾਡਲ ਇਹ ਕੰਬਾਈਨ ਆ ਜੀ। ਪੇਟੀ ਬੰਦ 02 ਇੰਜਣ ਦੇ ਨਾਲ ਆ ਜੀ। ਇਹ ਨਾਲ ਦੇ ਕੰਬਾਈਨ ਦੇ ਟਾਇਰ ਆ ਜੀ 60 ਤੋਂ 65 ਪੈਸੇ। ਮੋਬਾਈਲ ਨੰਬਰ ਮਾਲਕ ਵੀਰਾਂ ਦਾ ਉੱਪਰ ਦਿੱਤਾ ਗਿਆ ਜੀ, ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਖਰੀਦ ਸਕਦੇ ਹੋ। ਕੰਬਾਈਨ ਦੀਆਂ ਫੋਟੋਆਂ ਤੁਸੀਂ ਵੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ ਜੀ, ਅੰਦਾਜ਼ਾ ਲਾ ਸਕਦੇ ਹੋ। ਕੰਬਾਈਨ ਬਿਲਕੁਲ ਹੀ ਸਾਫ਼ ਪਈ ਹੈ ਜੀ, ਕਿਤੋਂ ਵੀ ਗਲੀ ਟੁੱਟੀ ਭੱਜੀ ਨਹੀਂ ਹੈ। ਮਾਲਕ ਵੀਰ ਵੱਲੋਂ ਇਸ ਦਾ ਰੇਟ 8 ਲੱਖ ਰੁਪਈਏ ਦੀ ਡਿਮਾਂਡ ਕੀਤੀ ਗਈ ਹੈ ਜੀ। ਬਾਕੀ ਮੌਕੇ ਤੇ ਜਿਹੜਾ ਤੁਹਾਡਾ ਬਣਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਮਾਲਕ ਵੀਰ ਵੱਲੋਂ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਇੱਕ ਹੋਰ Gurdial ਕੰਬਾਈਨ ਆਈ ਆ ਜੀ। Gurdial 2010 ਮਾਡਲ ਇਹ ਕੰਬਾਈਨ ਆ ਜੀ, ਆਲ ਓਰੀਜਨਲ ਆ ਜੀ। ਟਾਇਰ 40 ਤੋਂ 50 ਪੈਸੇ ਆ ਜੀ। ਇੰਜਨ 02 ਪੇਟੀ ਬੰਦ ਆ ਤੇ SMS combine ਦੇ ਨਾਲ ਆ ਜੀ। ਬਰਨਾਲੇ ਏਰੀਆ ਦੇ ਵਿੱਚ ਇਹ ਕੰਬਾਈਨ ਖੜੀ ਆ ਜੀ। ਮੋਬਾਈਲ ਨੰਬਰ ਮਾਲਕ ਵੀਰਾਂ ਦਾ ਉੱਪਰ ਦਿੱਤਾ ਹੋਇਆ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜੀ ਇਹ ਕੰਬਾਈਨ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਰੇਟ ਇਹ ਇਹਦਾ 7,50,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਬਾਕੀ ਮੌਕੇ ਤੇ ਬਣਦਾ ਮਾਨਤਾਨ ਜਿਹੜਾ ਤੁਹਾਡਾ ਜ਼ਰੂਰ ਕੀਤਾ ਜਾਏਗਾ। ਕੰਬਾਈਨ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਇਹ ਜਿਹੜੀ ਕੰਬਾਈਨ ਆ। ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਫੋਟੋ ਤੋਂ ਦੇਖ ਸਕਦੇ ਹੋ ਜੀ। ਕਿਤੋਂ ਵੀ ਇਹ ਕੰਬਾਈਨ ਲੱਗੀ ਜਾਂ ਟੁੱਟੀ ਨਹੀਂ ਹੋਈ ਹੈ, ਬਿਲਕੁਲ ਹੀ ਓਕੇ ਕੰਡੀਸ਼ਨ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਜੀ। ਤੁਸੀਂ ਇਹਨੂੰ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਆਈ ਆ ਜੀ 8100 ਕੰਬਾਈਨ ਆ ਜੀ। ਇਹ ਕੰਬਾਈਨ ਵਿਕਾਊ ਆ ਜੀ। ਇਹ 2009 ਮਾਡਲ ਕੰਬਾਈਨ ਆ ਜੀ। 2009 ਮਾਡਲ ਕੰਬਾਈਨ ਆ। ਇਸ ਦੇ ਟਾਇਰਾਂ ਦੀ ਕੰਡੀਸ਼ਨ 60 ਤੋਂ 65 ਪੈਸੇ ਆ ਜੀ। ਇੰਜਣ 02 ਪੇਟੀ ਬੰਦ ਆ ਜੀ ਕੰਬਾਈਨ ਦੇ ਉੱਪਰ ਤੇ ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 5.5 ਲੱਖ ਰੁਪਈਆ ਕੀਤੀ ਹੈ ਜੀ। ਕੰਬਾਈਨ ਦੀ ਕੰਡੀਸ਼ਨ ਤੁਸੀਂ ਫੋਟੋਆਂ ਤੋਂ ਵੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਜੀ। ਤੁਸੀਂ ਇਹਨੂੰ ਮਾਲਕ ਵੀਰ ਨਾਲ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਕਿਹਾ ਗਿਆ ਜੀ, ਜੇਕਰ ਤੁਸੀਂ WhatsApp ਤੇ ਕਾਲ ਕਰੋਗੇ ਤਾਂ WhatsApp ਤੇ ਕਰ ਲਓ, ਜੇਕਰ ਤੁਸੀਂ ਦੂਜੂ ਕਾਲ ਕਰਨਾ ਚਾਹੁੰਦੇ ਹੋ ਤਾਂ ਦੂਜੂ ਕਾਲ ਕਰ ਲਓ ਜੀ। ਉੱਪਰ ਨੰਬਰ ਮਾਲਕ ਵੀਰ ਦਾ ਦਿੱਤਾ ਗਿਆ ਜੀ, ਸੰਪਰਕ ਕਰਕੇ ਇਹ ਜਿਹੜੀ ਤੁਸੀਂ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕੰਬਾਈਨਾਂ ਦੇ ਰੇਟਾਂ ਬਾਰੇ ਤੁਸੀਂ ਜਾਣਕਾਰੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਕਿ ਇਹ ਕੰਬਾਈਨ ਦਾ ਜਿਹੜਾ ਰੇਟ ਤੁਸੀਂ ਇੰਨਾ ਦੱਸਿਆ, ਇਹ ਕੰਬਾਈਨ ਇੰਨੇ ਰੇਟ ਦੀ ਹੈਗੀ ਆ। ਇਸ ਦੇ ਜਦੋਂ ਤੁਸੀਂ ਕਮੈਂਟਾਂ ਦੇ ਵਿੱਚ ਇਹਦੇ ਬਾਰੇ ਦੱਸੋਗੇ ਤਾਂ ਸਾਨੂੰ ਵੀ ਇਸ ਤੋਂ ਪਤਾ ਲੱਗੇਗਾ ਜੀ ਕੰਬਾਈਨਾਂ ਦੀ ਮਾਰਕੀਟ ਦੇ ਵਿੱਚ ਰੇਟ ਕੀ ਚੱਲ ਰਿਹਾ। ਬਾਕੀ ਜਿੱਦਾਂ ਜਿੱਦਾਂ ਸਾਡੇ ਕੋਲ ਕੰਬਾਈਨਾਂ ਆ ਰਹੀਆਂ ਜੀ, ਜਿਹੜੀ ਇਹ ਰੇਟ ਦੀ ਡਿਮਾਂਡ ਹੁੰਦੀ ਹੈ ਜੀ, ਇਹ ਮਾਲਕ ਵੀਰਾਂ ਵੱਲੋਂ ਕੀਤੀ ਜਾਂਦੀ ਆ। ਜੋ ਉਹ ਰੇਟ ਸਾਨੂੰ ਕਹਿੰਦੇ ਆ, ਅਸੀਂ ਉਹ ਰੇਟ ਹੀ ਰੱਖ ਦਿੰਦੇ ਆ ਜੀ। ਕਈ ਵੀਰ ਸਾਨੂੰ ਕਮੈਂਟ ਕਰ ਰਹੇ ਨੇ ਕਿ ਤੁਸੀਂ ਰੇਟ ਜ਼ਿਆਦਾ ਦੱਸ ਰਹੇ ਹੋ। ਇਹ ਵੀਰ ਜੀ ਸਾਡੇ ਵੱਲੋਂ ਰੇਟ ਨਹੀਂ ਵੱਧ ਦੱਸਿਆ ਜਾਂਦਾ, ਇਹ ਮਾਲਕ ਵੀਰਾਂ ਵੱਲੋਂ ਇਹ ਰੇਟ ਜੋ ਤੈਅ ਕੀਤਾ ਜਾਂਦਾ, ਅਸੀਂ ਉਹ ਰੇਟ ਹੀ ਅੱਗੇ ਦੱਸ ਦਿੰਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਮੌਕੇ 'ਤੇ ਆਪਾਂ ਕੰਬਾਈਨ ਦੇਖਣ ਜਾਈਏ, ਮਾਲਕ ਵੀਰ ਮਾਣ ਤਾਣ ਜ਼ਰੂਰ ਕਰਦੇ ਆ ਜੀ। ਬਾਕੀ ਜੋ ਮਾਰਕੀਟ ਚੱਲ ਰਹੀ ਹੈ ਜੀ, ਉਸ ਦੇ ਹਿਸਾਬ ਨਾਲ ਹੀ ਰੇਟ ਜਿਹੜਾ ਆਪਾਂ ਨੂੰ ਕੰਬਾਈਨ ਦਾ ਮਿਲਣਾ ਹੁੰਦਾ। ਤੁਸੀਂ ਉੱਪਰ ਦਿੱਤੇ ਹੋਏ ਨੰਬਰਾਂ 'ਤੇ ਜਿਹੜਾ ਨਾ ਕੰਬਾਈਨ ਦੀਆਂ ਫੋਟੋਆਂ ਦੇ ਉੱਪਰ ਜਦੋਂ ਫੋਟੋ ਚੱਲਦੀ ਉਹਦੇ ਉੱਪਰ ਜਿਹੜੇ ਨੰਬਰ ਆਉਂਦੇ ਆ ਜੀ, ਉਹ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਕੰਬਾਈਨ ਦੀ ਜਾਣਕਾਰੀ ਲੈ ਸਕਦੇ ਹੋ। ਰੇਟ ਨੂੰ ਤੁਸੀਂ ਵਧਾ ਘਟਾ ਵੀ ਸਕਦੇ ਹੋ ਜੀ। ਬਾਕੀ ਮੌਕੇ 'ਤੇ ਤੁਸੀਂ ਦੇਖਣ ਗਏ ਤਾਂ ਹੋ ਸਕਦਾ ਸੌਦਾ ਤੁਹਾਡਾ ਕੋਈ 50,000 ਵੱਧ ਕੇ ਹੋ ਜੇ ਜਾਂ 50,000 ਘੱਟ ਕੇ ਹੋ ਜੇ, ਉਹ ਕੰਬਾਈਨ ਦੀ ਕੰਡੀਸ਼ਨ ਦੇਖ ਕੇ, ਤੁਹਾਡੇ ਪਸੰਦ ਆਈ ਦੇ ਦੇਖ ਕੇ ਜੀ। ਬਾਕੀ ਇਹ ਕੋਈ ਆਪਾਂ ਇਹ ਤਾਂ ਹੈਗਾ ਨਹੀਂ ਵੀ ਆਪਾਂ ਛੋਟੀ ਚੀਜ਼ ਖਰੀਦਣੀ ਹੈ ਜੀ। ਇਹ ਆਪਾਂ ਇੰਜਣ ਵੀ ਸਟਾਰਟ ਕਰਕੇ ਦੇਖਣਾ ਜੀ, ਟਾਇਰ ਵੀ ਦੇਖਣੇ, ਸਾਰਾ ਕੁਝ ਦੇਖ ਕੇ ਜਦੋਂ ਆਪਾਂ ਮੌਕੇ 'ਤੇ ਜਾ ਕੇ ਦੇਖਦੇ ਹਾਂ ਜੀ, ਉਦੋਂ ਆਪਾਂ ਨੂੰ ਫੋਟੋ ਤਾਂ ਸਿਰਫ ਇੱਕ ਅੰਦਾਜ਼ਾ ਹੋ ਜਾਂਦਾ ਜੀ, ਇਹ ਕੰਬਾਈਨ ਵੀ ਇੰਨੀ ਕੁ ਕੰਡੀਸ਼ਨ 'ਚ ਹੈਗੀ ਆ, ਸਾਫ਼ ਆ ਅਤੇ ਇੰਨਾ ਕੁ ਇੱਦਾਂ ਦੇਖਣ 'ਚ ਫਾਇਦਾ ਹੈਗਾ ਜਾਂ ਨਹੀਂ ਹੈਗਾ। ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।